ਕਨ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਤੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਥੇ ਕਿ ਭਾਜਪਾ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਧ ਲੈ ਕੇ ਗਈ ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋਕ ਹੀ ਰਿਹਾ ਔਰ ਤੁਸੀਂ ਤਾਂ 트੍ਰੰਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ ਬਾਹਰ ਆ ਪੱਖੇ ਹੈਗਾ ਕਿ ਸਾਰਾ মিডিਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਨੂੰ ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਕਮਾਂ ਦੇ ਵਿੱਚ ਗਏ ਨੇ ਤਾਂ ਇਥੋਂ ਦੀਆਂ ਸਰਕਾਰਾਂ ਉਹਨਾਂ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ ਜਿਨ੍ਹਾਂ ਨੂੰ ਰੁਜ਼ਗਾਰ ਸੁਸਬਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ ਕਿਉਂ ਜਾਂਦੇ ਉਹ ਵਾਪਸ ਵੀ ਇੰਕਲ ਟੁੱਟੇ ਹੋਏ ਸੁਪਨੇ ਲੈ ਕੇ ਆ ਰਹੇ ਹੈਗੇ ਸਭ ਘੱਟੋ ਘੱਟ ਦੁਨਣਾ ਨਾਲ ਜਾਂਦਾ ਦਾ ਆਤਾ ਨਹੀਂ ਹੋਣਾ ਚਾਹੀਦਾ ਜਿਹੜੀ ਭਾਜਪੀ ਦਿੱਲੀ ਆ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਰਸ਼ੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕ ਕਾਰਾ ਹੈਗਾ ਸਿਰ ਚੁੱਕਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ ਤਰੰਤ ਤੁਹਾਡੇ ਮਿੱਤਰ ਨੇ ਤੁਸੀਂ ਉਹਨਾਂ ਨਾਲ ਕੰਪੇਨ ਵੀ ਕਰਕੇ ਆਇਓ ਘਟੂ ਘਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਉਸ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸ਼ਿਰਚੁਕਿਆ